ਮਹਾਰਾਸ਼ਟਰ ਤੋਂ ਕੇਲਾ ਲੈ ਕੇ ਅੰਮ੍ਰਿਤਸਰ ਜਾ ਰਿਹਾ ਕੇਲਿਆਂ ਦੇ ਨਾਲ ਭਰਿਆ ਟਰੱਕ ਬੇਕਾਬੂ ਹੋ ਕੇ ਪਾਰਕ ਦੇ ਵਿੱਚ ਜਾ ਪਲਟਿਆ। ਦੱਸ ਦਈਏ ਕਿ ਜਿਸ ਕਾਰਨ ਕਾਫੀ ਨੁਕਸਾਨ ਵੀ ਹੋਇਆ ਹੈ। ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਹਫਤੇ ਹੀ ਇਸ ਜਗ੍ਹਾ ਦੇ ਉੱਤੇ ਇੱਕ ਹੋਰ ਟਰੱਕ ਪਲਟਿਆ ਸੀਗਾ, ਪਰ ਹੁਣ ਇੱਕ ਕੇਲਿਆਂ ਦੇ ਨਾਲ ਭਰਿਆ ਟਰੱਕ ਜਿਹੜਾ ਕਿ ਬੇਕਾਬੂ ਹੋ ਕੇ ਪਾਰਕ ਦੇ ਵਿੱਚ ਜਾ ਪਲਟਿਆ, ਜਿਸ ਨਾਲ ਟਰੱਕ ਅਤੇ ਉਸ ਦੇ ਵਿੱਚ ਲੱਦਿਆ ਹੋਇਆ ਸਾਰਾ ਕੇਲਾ ਨੁਕਸਾਨਿਆ ਗਿਆ। ਪਰ ਗਨੀਮਤ ਇਹ ਰਹੀ ਹੈ ਕਿ ਡਰਾਈਵਰ ਦੀ ਜਾਨ ਤਾਂ ਬਚ ਗਈ ਹੈ, ਪਰ ਡਰਾਈਵਰ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਰਾਤ ਦੇ ਕਰੀਬ ਸਾਢੇ ਤਿੰਨ ਵਜੇ ਜਦੋਂ ਉਹ ਮਹਾਰਾਸ਼ਟਰ ਤੋਂ ਅੰਮ੍ਰਿਤਸਰ ਨੂੰ ਜਾ ਰਿਹਾ ਸੀਗਾ ਤਾਂ ਆਰਮੀ ਦੇ ਇਸ ਪਾਰਕ ਦੇ ਕੋਲ ਜਿਹੜੀ ਕਿ ਸੜਕ ਸੀਗੀ, ਤਾਂ ਸੜਕ ਕ੍ਰਾਸ ਕਰ ਰਹੇ ਚਾਰ ਵਿਅਕਤੀਆਂ ਨੂੰ ਜਿਹੜੇ ਕਿ ਇੱਕਦਮ ਸੜਕ ਤੋਂ ਵਿਚਾਲੇ ਜਿਹੜਾ ਕਿ ਆ ਗਏ ਸਨ, ਤਾਂ ਜਿਨ੍ਹਾਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਉਹ ਟਰੱਕ ਜਿਹੜਾ ਕਿ ਬੇਕਾਬੂ ਹੋ ਕੇ ਪਾਰਕ ਦੇ ਵਿੱਚ ਜਾ ਪਲਟਿਆ। ਤਾਂ ਇਸ ਹਾਦਸੇ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੈ, ਪਰ ਲੱਖਾਂ ਰੁਪਏ ਜੋ ਕਿ ਕੇਲਾ ਸੀਗਾ ਉਹ ਟਰੱਕ ਦੇ ਵਿੱਚ ਲੱਦਿਆ ਹੋਇਆ ਸੀਗਾ, ਉਹ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ, ਜਿਸ ਕਰਕੇ ਕਾਫੀ ਨੁਕਸਾਨ ਹੋਇਆ ਹੈ। ਜ਼ਿਕਰਯੋਗ ਹੈ ਕਿ ਇੱਕ ਹਫ਼ਤਾ ਪਹਿਲਾਂ ਹੀ ਇਸੇ ਜਗ੍ਹਾ ਦੇ ਉੱਤੇ ਟਰੱਕ ਜਿਹੜਾ ਕਿ ਬੇਕਾਬੂ ਹੋ ਕੇ ਪਲਟਿਆ ਸੀ, ਜਿਸ ਦੇ ਵਿੱਚ ਡਰਾਈਵਰ ਨੂੰ ਆਪਣੀ ਜਾਨ ਗਵਾਉਣੀ ਪਈ ਸੀਗੀ। ਪਰ ਗਨੀਮਤ ਇਹ ਰਹੀ ਹੈ ਕਿ ਹੁਣ ਜੋ ਕੇਲੇ ਦਾ ਟਰੱਕ ਪਲਟਿਆ ਸੀਗਾ ਉਸ ਦੇ ਵਿੱਚ ਡਰਾਈਵਰ ਦੀ ਜਾਨ ਤਾਂ ਬਚ ਗਈ ਹੈ, ਪਰ ਜਿਹੜਾ ਕਿ ਟਰੱਕ ਸੀਗਾ ਉਹ ਬੜੀ ਹੀ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਕੇਲਿਆਂ ਦਾ ਕਾਫੀ ਨੁਕਸਾਨ ਹੋਇਆ ਹੈ। ਇਸ ਬਾਬਤ ਸੈਨਾ ਅਧਿਕਾਰੀ ਅਤੇ ਟਰੱਕ ਡਰਾਈਵਰ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। ਮਹਾਰਾਸ਼ਟਰ ਤੋਂ ਕੇਲਾ ਲੈ ਕੇ ਅੰਮ੍ਰਿਤਸਰ।
ਨਾਮ ਹੈ ਤੇ ਕਿੱਥੋਂ ਦਾ ਰਹਿਣ ਵਾਲਾ?
ਮੇਰਾ ਨਾਮ ਜੀ ਰਾਜਕੁਮਾਰ, ਪਿੰਡ ਖਿਲਚੀਆਂ ਦਾ ਰਹਿਣ ਵਾਲਾ।
ਆ ਇੱਕ ਵਾਰ ਜਿਹੜਾ ਹਾਦਸਾ ਹੋਇਆ ਤੇ ਅੱਜ ਕਿੰਨੇ ਕਿੰਨੇ ਦਿਨ ਪਹਿਲਾਂ ਵੀ ਹੋਇਆ?
ਆ ਥੋੜੇ ਦਿਨ ਪਹਿਲਾਂ ਵੀ ਇੱਕ ਹਾਦਸਾ ਹੋਇਆ ਸੀ, ਉਹ ਡਰਾਈਵਰ ਦਾ ਵਿਚਾਰਾ ਮਰ ਗਿਆ ਸੀ। ਔਰ ਇਹ ਰੋਡ ਤੇ ਡਿਵਾਈਡਰ ਵੀ ਨਹੀਂ ਨਾ ਲੱਗਾ ਹੋਇਆ, ਦਿਖਦਾ ਨਹੀਂ ਨਾ, ਰੋਡ ਵਾਲਿਆਂ ਨੇ ਲਗਾਇਆ ਸੀ। ਇਹਦੇ ਕਾਰਨ ਦੂਸਰਾ ਹਾਦਸਾ ਫੇਰ ਹੋ ਗਿਆ ਜੀ।
ਸੜਕ ਵਾਲਿਆਂ ਦੀ ਕੋਈ ਕਾਰਨ ਲਗਾਇਆ ਨਹੀਂ ਅਜੇ ਤੱਕ?
ਇਹ ਸੜਕ ਵਾਲਿਆਂ ਦੀ ਅਣਗਹਿਲੀ ਕਰਨੀ ਹੁੰਦਾ ਪਿਆ ਜੀ ਐਕਸੀਡੈਂਟ। ਹਾਂਜੀ ਹਾਂਜੀ, ਸਾਈਨ ਬੋਰਡ ਨਹੀਂ ਇੱਥੇ ਲੱਗਾ ਹੋਇਆ ਇਸ ਇਹਦੀ ਵਜ੍ਹਾ ਨਾਲ।
ਸਾਈਨ ਬੋਰਡ ਨਹੀਂ ਹੈ? ਪਤਾ ਨਹੀਂ ਲੱਗ ਲੱਗਦਾ ਨਹੀਂ ਪਤਾ ਕਿਸੇ ਨੂੰ?
ਨਹੀਂ ਜੀ ਨਹੀਂ, ਇਹਦੀ ਵਜ੍ਹਾ ਨਾਲ ਹੀ ਐਕਸੀਡੈਂਟ ਦੁਬਾਰਾ ਐਕਸੀਡੈਂਟ ਹੁੰਦੇ ਪਏ ਫਿਰ।
ਨਹੀਂ, ਸਰਕਾਰ ਤਾਂ ਟੈਕਸ ਵੀ ਲੈਂਦੀ ਹੈ,
ਹਾਂਜੀ।
ਉਹਦੇ ਬਾਵਜੂਦ ਵੀ ਜਿਹੜੇ ਸਾਈਨ ਬੋਰਡ ਜਿਹੜੇ
ਸ- ਹਾਂਜੀ, ਸਰਕਾਰ ਤਾਂ ਟੈਕਸ ਲੈਂਦੀ ਵੀ ਹਾਂਜੀ, ਪਰ ਸਾਈਨ ਬੋਰਡ ਤਾਂ ਫਿਰ ਵੀ ਨਹੀਂ ਨਾ ਲੱਗਾ ਹੋਇਆ ਹਨਾ।
ਚਾਹੀਦਾ।
ਹਾਂਜੀ, ਸਾਈਨ ਬੋਰਡ ਤਾਂ ਜ਼ਰੂਰੀ ਚਾਹੀਦਾ ਜੀ ਇੱਥੇ ਤਾਂ।
ਉਹ ਜਦੋਂ ਆਰਮੀ ਵਾਲਾ ਲਗਾਇਆ ਸੀ।
ਹਾਂ।
ਕੀ ਨਾਮ ਕੀ ਤੁਹਾਡਾ?
ਆ ਰਹੀ ਚੱਲ। ਮੇਰਾ ਨਾਮ ਸੰਦੀਪ ਸਿੰਘ।
ਸੰਦੀਪ, ਤੁਸੀਂ ਡਰਾਈਵਰ ਹੋ?
ਹਾਂਜੀ ਸਰ।
ਹੈਂ?
ਹਾਂਜੀ।
ਗੱਡੀ ਕਿੱਥੋਂ ਆ
ਇਹ ਗੱਡੀ ਮਹਾਰਾਸ਼ਟਰ ਤੋਂ ਆ ਰਹੀ ਜੀ, ਜਲਗਾਉਂ ਤੋਂ। ਹਾਂਜੀ, ਅੰਮ੍ਰਿਤਸਰ ਦਾ ਹੈ ਮਾਲ।
ਹਾਂ, ਕੀ ਹੈ ਸੀ?
ਹਾਂਜੀ, ਕੇਲਾ।
ਲੈ ਕੇ ਕਿੱਥੇ ਜਾਣਾ?
ਇਹ ਅੰਮ੍ਰਿਤਸਰ। ਹਾਂਜੀ।
ਕੀ ਹੋਇਆ?
ਇਹ ਸਰ ਸਵੇਰੇ ਸਾਢੇ ਕੁ ਤਿੰਨ ਵਜੇ ਇੱਥੇ ਆ ਕੇ ਤੇ ਇੱਥੇ ਬੰਦੇ ਬੈਠੇ ਦਿਖਾਈ ਦਿੱਤੇ ਮੈਨੂੰ। ਹਾਂਜੀ, ਮੈਂ ਸੋਚਿਆ ਕਿ ਸ਼ਰਧਾਲੂ ਬੈਠੇ ਨੇ, ਆਪਣਾ ਟਾਈਮ ਚੱਲਣ ਡਿਆ ਹੈ ਮੇਲੇ ਦਾ, ਤੇ ਉਹ ਗੱਡੀ ਜਦੋਂ ਆ ਗਈ ਹੈ ਸਾਹਮਣੇ ਤੇ ਉੱਠ ਕੇ ਤੇ ਉਹ ਰੋਡ ਦੀ ਦੂਜੀ ਸਾਈਡ ਰੋਡ ਦੇ ਵਿੱਚ ਹੀ ਪਾਰ ਕਰਨ ਲੱਗ ਗਏ।
ਹੂੰ
ਬਸ ਉਹਨਾਂ ਨੂੰ ਬਚਾਉਣ ਦੇ ਨਾਲ ਗੱਡੀ ਜਿਹੜੀ ਆ ਬੈਲੈਂਸ ਵਿਗੜ ਗਿਆ।
ਥੋੜ੍ਹੇ ਕੇ ਬੰਦੇ ਬੈਠੇ ਸੀ?
ਹਾਂਜੀ, ਚਾਰ ਬੰਦੇ ਬੈਠੇ।
ਉਹਨਾਂ ਨੂੰ ਬਚਾਉਂਦੇ?
ਉਹਨਾਂ ਨੂੰ ਬਚਾਉਣ ਕਰਕੇ ਗੱਡੀ ਮੇਰੀ ਜਿਹੜੀ ਆ ਕੰਟਰੋਲ ਤੋਂ ਬਾਹਰ ਹੋ ਗਈ।
ਸੰਤੁਲਨ ਵਿਗੜ ਗਿਆ?
ਹਾਂਜੀ।
ਫੇਰ ਰਫ਼ਤਾਰ ਸੀਗੀ ਕਿ?
ਨਹੀਂ, ਰਫਤਾਰ ਤੇ ਪੰਜਾਹ ਕੁ ਤੇ ਪੰਜਾਹ ਪਚਵੰਜਾ ਦੀ। ਹਾਂਜੀ, ਨਾਰਮਲ।
ਤੇ ਕਿੰਨੇ ਕੁ ਦਾ ਨੁਕਸਾਨ ਹੋਇਆ?
ਨੁਕਸਾਨ ਤੇ ਸਰ ਹੁਣ ਦੇਖਦੇ ਹਾਂ ਜੀ, ਗੱਡੀ ਸਿੱਧੀ ਕਰਾਂਗੇ ਫਿਰ ਪਤਾ ਲੱਗੇਗਾ ਜੀ।
ਗੱਡੀ ਕਾਫੀ ਜ਼ਿਆਦਾ।
ਹਾਂਜੀ, ਹਾਂ ਤੇ ਹੈ ਜੀ। ਹਾਂਜੀ।
ਹੁਣ ਕੋਈ ਕਾਰਵਾਈ ਦੀ ਕੋਈ ਪਤਾ ਇਹਦੇ ਚ ਕੋਈ ਹੈ ਤਾਂ ਨਹੀਂ ਸੀ?
ਕਾਰਵਾਈ ਸਰ ਨਹੀਂ ਸਰ, ਬਾਕੀ ਤੇ ਨੁਕਸਾਨ ਇਹੀ ਆ ਜਿਹੜਾ ਗੱਡੀ ਦਾ, ਬਾਕੀ ਬਚਾਅ ਹੋ ਗਿਆ ਆਪਣਾ, ਸੱਟ ਫੇਟ ਨਹੀਂ ਲੱਗੀ।
सर, मेरा नाम गंगा सिंह है और यहीं पर हमारे ये क्या आर्मी कैंट के अंदर आता है, ठीक है।
क्या?
बात ये रही बात है, यहाँ कोई प्रशासन वगैरह किसी का या कोई रोड डिवाइडर कुछ ऐसा कोई सेफ्टी नहीं लगा रखा है ताकि जिससे बंदा क्या दूर से आता है उसको नजर नहीं आ पाता है। लेकिन हमने अपनी कुछ कार्य करके ये लाइटें लगा रखी है, ये लाइट लगा रखी है और यहाँ पर लाइट लगा रखी है, ताकि हम तो ये चाह रहे हैं इस रोड पर कोई एक्सीडेंट ना हो। जब भी एक्सीडेंट होता है हम कोशिश करते हैं बंदों को जल्दी जल्दी अपने उपचार के लिए बंदा भेज देते हैं।
ये रोड रोड वाले ने कुछ नहीं लगाया हुआ?
सर, रोड वोड कुछ नहीं लगाते हैं यहाँ। कहने कोई लाइट जलती है किसी, आप देख लेना यहाँ पर फिरोजपुर के अंदर किसी के ऊपर लाइट नहीं है ना कोई बात है। अगर बंदा देख ही नहीं कुछ नहीं कर पाता। ये लाइट भी हमने लगा रखी है, गवर्नमेंट कुछ नहीं लगा है यहाँ पर, कुछ नहीं है सर, ये हमने लगा रखा है।
ये हादसे कितने के यहाँ हो रहे हैं?
ये सर पिछले तेरह तारीख को हुआ था और आज छब्बीस तीन बजे, सुबह तीन बजे हुआ, मॉर्निंग में सुबह तीन बजे हुआ।
आज फिर सुबह हो गया। वो भी पहले ट्रक पलटा था?
वो ट्रक पलटा था, ये ट्रक पलटा।
आपका भी नुकसान हुआ?
अभी हमारा साथ देखो गन टूटी है, गन भी चली गई, गन टूट गई है। हमने डेमोलेशन लगा रखा था कि बंदों को थोड़ा लगे पट्टे के हिसाब से, लेकिन वो भी तोड़ के ले गए। अभी हम भी क्या कर सकते हैं, हमारे पास कौन सा फंड है जो भी आए दूसरे को दे।
आप यहाँ बनाते रहते हैं, नुकसान वो रह नहीं रहा।
अब नुकसान तो सर अभी क्या कर सकते हैं, अभी हो ही रहा है।
तो सरकार को सोचना चाहिए।
सरकार ने कुछ करना ही चाहिए। मैं बोलता हूँ अगर कम से कम रोड चौड़ी कर दो या हो सकता कुछ सेफ्टी डिवाइडर लगा दो ताकि बंदा कुछ किसी की जान बान बचे वही बहुत ठीक है। कम से कम बंदे की जान बचे वो बहुत है। बाकी तो हम क्या कह सकते हैं, ये हमारे पर ड्यूटी है हमारी।
आप यहाँ क्या करते हैं?
हाँ।
हैं?